ਦੇਖੋ, ਆਪਾਂ ਇੱਕ ਦਿਨ ਦਾ ਜਿਹੜਾ ਟ੍ਰਿਪ ਰੱਖਿਆ ਗਿਆ ਸੀਗਾ, ਪਹਿਲਾ ਪੜਾਅ ਸੀਗਾ ਆਪਣਾ ਕਿਲ੍ਹਾ ਸਾਹਿਬ, ਦੂਜਾ ਪੜਾਅ ਜਿਹੜਾ ਪੜਾਅ ਆਪਣਾ ਇਹ ਮੇਰੀ ਭੈਣ ਹੈ, ਇਹਨਾਂ ਦੇ ਘਰੇ ਰੱਖਿਆ ਗਿਆ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਇਹਨਾਂ ਦੇ ਘਰੇ ਆਏ ਹਾਂ, ਆਪਾਂ ਇਹਨਾਂ ਦੇ ਘਰੇ ਆ ਕੇ ਇਹਨਾਂ ਦਾ ਸਵਾਗਤ ਕਰਾਂਗੇ। ਤੇ ਹੁਣ ਆਪਣੀ ਜਿਹੜੀ ਪਰੰਪਰਾ ਹੈ, ਆਪਣੀ ਪਰੰਪਰਾ ਅਨੁਸਾਰ ਆਪਾਂ ਉਸ ਕੁੱਲ ਮਾਲਕ ਪਰਮ ਪਿਤਾ ਪਰਮਾਤਮਾ ਕੋਲੇ ਰਾਠੀ ਪਰਿਵਾਰ ਤੰਦਰੁਸਤ ਰਵੇ, ਇਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਵਾਸਾ ਰਵੇ ਤੇ ਇਹਨਾਂ ਦੇ ਪਰਿਵਾਰ ਦੇ ਉੱਪਰ ਉਸ ਕੁੱਲ ਮਾਲਕ ਪਰਮ ਪਿਤਾ ਪਰਮਾਤਮਾ ਦਾ ਮਿਹਰ ਭਰਿਆ ਹੱਥ ਹਰ ਵੇਲੇ ਬਣਿਆ ਰਵੇ। ਇਹ ਆਪਾਂ ਇਹਨਾਂ ਦੇ ਪ੍ਰਤੀ ਇੱਥੇ ਅਰਦਾਸ ਕਰਨੀ ਹੈ। ਆਓ ਸਾਰੇ ਰਲ ਕੇ ਆਪਾਂ ਰਾਠੀ ਪਰਿਵਾਰ ਦੇ ਲਈ, ਇਹਨਾਂ ਦੀਆਂ ਤੰਦਰੁਸਤੀਆਂ ਲਈ, ਇਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਣਿਆ ਰਵੇ, ਇਹਨਾਂ ਦਾ ਪਰਿਵਾਰ ਮੁਸੀਬਤਾਂ ਤੋਂ ਬਚਿਆ ਰਵੇ ਤੇ ਖੁਸ਼ੀਆਂ ਖੇੜੇ ਇਹਨਾਂ ਦੇ ਪਰਿਵਾਰ ਵਿੱਚ ਆਉਣ। ਆਓ ਸਾਰੇ ਰਲ ਕੇ ਆਪਾਂ ਕੁੱਲ ਮਾਲਕ ਪਰਮ ਪਿਤਾ ਪਰਮਾਤਮਾ ਕੋਲੇ ਅਰਦਾਸ ਕਰੀਏ। ਬੈਠੋ ਬੇਟਾ। ਹੁਣ ਜਿਵੇਂ ਆਪਣੀ ਪਰੰਪਰਾ ਹੈ, ਆਪਾਂ ਦੇਖੋ ਜੋ ਵੀ ਇਹਨਾਂ ਨੂੰ ਆਪਣੇ ਵਾਸਤੇ ਕੀਤਾ ਹੈ, ਉਹਦਾ ਤਾਂ ਆਪਾਂ ਮੁੱਲ ਨਹੀਂ ਮੋੜ ਸਕਦੇ, ਪਰ ਆਪਣੀਆਂ ਪਰੰਪਰਾ ਦੇ ਅਨੁਸਾਰ ਆਪਾਂ ਇਹਨਾਂ ਨੂੰ ਇੱਕ ਟੋਕਨ ਆਫ ਲਵ ਦੇਵਾਂਗੇ। ਜਦੋਂ ਇਹ ਉਸ ਆਪਣੇ ਉਸ ਚਿੰਨ੍ਹ ਨੂੰ ਦੇਖਿਆ ਕਰਨਗੇ ਤਾਂ ਜ਼ਰੂਰ ਕਿਸੇ ਨਾ ਕਿਤੇ ਇਹਨਾਂ ਨੂੰ ਜਿਹੜੀ ਆਪਣੀ ਉਸ ਇਸ ਸੰਸਥਾ ਦੀ ਯਾਦ ਆਉਂਦੀ ਰਿਹਾ ਕਰੂਗੀ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਟੋਕਨ ਆਫ ਲਵ ਦੇਣਾ।
ਆਜੋ ਆਜੋ।